Punjabi cook spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਪਾਲਕ ਪਨੀਰ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਜੇ ਤੁਸੀਂ ਵੀ ਇਸ ਤਰੀਕੇ ਨਾਲ ਪਾਲਕ ਪਨੀਰ ਦੀ ਰੈਸਪੀ ਤਿਆਰ ਕਰੋਗੇ ਤਾਂ ਬਹੁਤ ਹੀ ਵਧੀਆ ਬਣ ਕੇ ਤੁਹਾਡੀ ਪਾਲਕ ਪਨੀਰ ਦੀ ਰੈਸਪੀ ਤਿਆਰ ਹੋਏਗੀ। ਤੇ ਆਓ ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਇੱਕ ਗੁੱਛੀ ਪਹਿਲੇ ਪਾਲਕ ਦੀ ਲੈ ਲਈ ਹੈ ਤੇ ਆਪਾਂ ਇਸ ਨੂੰ ਰੂਟਸ ਤੋਂ ਕੱਟ ਕਰ ਲੈਣਾ ਹੈ ਤੇ ਜੋ ਚੈੱਕ ਕਰ ਲੈਣਾ ਹੈ ਕਿ ਜੋ ਖਾਦੇ ਹੋਏ ਪੱਤੇ ਜਾਂ ਪੀਲੇ ਪੱਤੇ ਹਨ ਜਾਂ ਕੋਈ ਖਰਾਬ ਪੱਤਾ ਵੀ ਨਿਕਲਦਾ ਹੈ ਤਾਂ ਆਪਾਂ ਉਹਨਾਂ ਨੂੰ ਅਲੱਗ ਕਰ ਦੇਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਥੋੜ੍ਹੇ ਥੋੜ੍ਹੇ ਹੀ ਇਹਦੇ ਡੰਡੀਆਂ ਨੂੰ ਕੱਟ ਕਰ ਰਹੀ ਹਾਂ। ਆਪਾਂ ਇਸ ਜ਼ਿਆਦਾ ਡੰਡੀਆਂ ਨੂੰ ਕੱਟ ਨਹੀਂ ਕਰਨਾ ਕਿਉਂਕਿ ਡੰਡੀਆਂ ਵਿੱਚ ਵੀ ਪਾਲਕ ਦੀ ਮਿਠਾਸ ਹੁੰਦੀ ਹੈ ਤੇ ਇਕੱਲੇ ਪੱਤੇ ਨਹੀਂ ਲੈਣੇ, ਆਪਾਂ ਹਲਕੇ ਹਲਕੇ ਡੰਡੀਆਂ ਵੀ ਨਾਲ ਲੈ ਲਵਾਂਗੇ। ਤੇ ਸਾਰੀ ਪਾਲਕ ਮੈਂ ਇੱਥੇ ਕੱਟ ਕੇ ਲੈ ਲਈ ਹੈ ਤੇ ਹੁਣ ਆਪਾਂ ਇਸ ਨੂੰ ਬਲਾਂਚ ਕਰਨ ਲਈ ਰੱਖ ਦਿੰਦੇ ਹਾਂ। ਗੈਸ ਤੇ ਮੈਂ ਇੱਕ ਵੱਡਾ ਪਤੀਲਾ ਪਾਣੀ ਦਾ ਰੱਖ ਲਿਆ ਹੈ ਤੇ ਉਸ ਦੇ ਵਿੱਚ ਬੋਇਲ ਆ ਚੁੱਕਾ ਹੈ। ਹੁਣ ਮੈਂ ਸਾਰੀ ਪਾਲਕ ਨੂੰ ਇਸ ਵਿੱਚ ਟਰਾਂਸਫਰ ਕਰ ਦੇਵਾਂਗੀ। ਆਪਾਂ ਜ਼ਿਆਦਾ ਪਾਲਕ ਨੂੰ ਨਹੀਂ ਉਬਾਲਣਾ, ਸਿਰਫ ਇੱਕ ਉਬਾਲਾ ਆਉਣ ਤੱਕ ਹੀ ਇਸ ਨੂੰ ਬਲਾਂਚ ਕਰਨਾ ਹੈ। ਇਸ ਨਾਲ ਸਾਡੀ ਪਾਲਕ ਦਾ ਰੰਗ ਵੀ ਬਰਕਰਾਰ ਰਹੇਗਾ। ਪਾਲਕ ਵੈਸੇ ਵੀ ਬਹੁਤ ਸੌਫਟ ਹੁੰਦੀ ਹੈ। ਹੁਣ ਸਾਡੀ ਪਾਲਕ ਬਲਾਂਚ ਹੋ ਚੁੱਕੀ ਹੈ। ਹੁਣ ਆਪਾਂ ਇੱਕ ਵੱਡੇ ਬਰਤਨ ਉੱਪਰ ਛਾਣਨੇ ਨੂੰ ਰੱਖ ਕੇ ਸਾਰੀ ਪਾਲਕ ਨੂੰ ਗਰਮ ਪਾਣੀ ਵਿੱਚੋਂ ਨਾਲ ਦੀ ਨਾਲ ਕੱਢ ਲੈਣਾ ਹੈ ਤੇ ਇਸ ਦੇ ਵਿੱਚ ਆਪਾਂ ਹੁਣ ਟਰਾਂਸਫਰ ਕਰ ਲੈਣਾ ਹੈ। ਆਪਾਂ ਇਸ ਨੂੰ ਜ਼ਿਆਦਾ ਬੋਇਲ ਵੀ ਨਹੀਂ ਦਿਲਵਾਉਣਾ ਤੇ ਨਾ ਹੀ ਜ਼ਿਆਦਾ ਦੇਰ ਤੱਕ ਗਰਮ ਪਾਣੀ ਵਿੱਚ ਰਹਿਣ ਦੇਣਾ ਹੈ। ਹੁਣ ਸਾਰੀ ਪਾਲਕ ਆਪਣੀ ਟਰਾਂਸਫਰ ਹੋ ਚੁੱਕੀ ਹੈ ਤੇ ਹੁਣ ਇਸ ਦੇ ਉੱਪਰ ਆਪਾਂ ਠੰਡਾ ਪਾਣੀ ਪਾ ਦੇਣਾ ਹੈ। ਇਸ ਨਾਲ cooking ਪ੍ਰੋਸੈਸ ਵੀ ਸਲੋ ਹੋ ਜਾਵੇਗਾ ਤੇ ਪਾਲਕ ਦਾ ਕਲਰ ਵੀ ਬਰਕਰਾਰ ਰਹੇਗਾ। ਹੁਣ ਆਪਾਂ ਇਸ ਨੂੰ ਠੰਡੀ ਕਰਨ ਲਈ ਰੱਖ ਦਿੰਦੇ ਹਾਂ। ਹੁਣ ਸਾਡੀ ਪਾਲਕ ਠੰਡੀ ਹੋ ਚੁੱਕੀ ਹੈ ਤੇ ਇਸ ਨੂੰ ਆਪਾਂ ਹੁਣ ਮਿਕਸੀ ਗ੍ਰਾਈਂਡਰ ਵਿੱਚ ਪੀਸ ਲੈਂਦੇ ਹਾਂ। ਇਸ ਦਾ ਪੇਸਟ ਬਣਾ ਲੈਣਾ ਹੈ। ਐਨੇ 'ਚ ਆਪਣੀ ਪਾਲਕ ਦੀ ਪੇਸਟ ਬਣ ਰਹੀ ਹੈ। ਤੁਸੀਂ ਫਟਾਫਟ ਇੱਥੇ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਪਾਲਕ ਦੀ ਪਿਊਰੀ ਸਾਡੀ ਤਿਆਰ ਹੋ ਚੁੱਕੀ ਹੈ ਤੇ ਆਪਾਂ ਇਸ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਮੈਂ ਇੱਥੇ ਬਰੀਕ ਕੱਟ ਕੇ ਲੈ ਲਿਆ ਹੈ। ਦੋ ਵੱਡੇ ਟਮਾਟਰਾਂ ਦੀ ਵੀ ਮੈਂ ਇੱਥੇ ਪਿਊਰੀ ਲੈ ਲਈ ਹੈ। ਅਦਰਕ, ਲਸਣ ਤੇ ਹਰੀ ਮਿਰਚ ਨੂੰ ਮੈਂ ਇੱਥੇ ਕੁੱਟ ਕੇ ਲੈ ਲਿਆ ਹੈ ਤੇ ਥੋੜ੍ਹੇ ਜਿਹੇ ਲਸਣ ਦੇ ਕਲੀਆਂ ਨੂੰ ਮੈਂ ਇੱਥੇ ਕੱਟ ਕੇ ਲੈ ਲਿਆ ਹੈ ਤੇ ਦੋ ਸੁੱਕੀਆਂ ਲਾਲ ਮਿਰਚਾਂ ਨੂੰ ਵੀ ਲੈ ਲਿਆ ਹੈ। ਕੜਾਹੀ ਵਿੱਚ ਮੈਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ। ਤੇਲ ਵਿੱਚ ਮੈਂ ਸਭ ਤੋਂ ਪਹਿਲਾਂ ਥੋੜ੍ਹੀ ਜਿਹੀ ਹਿੰਗ ਨੂੰ ਐਡ ਕੀਤਾ ਹੈ ਤੇ ਉਸ ਤੋਂ ਬਾਅਦ ਮੈਂ ਇੱਕ ਚਮਚ ਜੀਰੇ ਦਾ ਇੱਥੇ ਐਡ ਕਰ ਰਹੀ ਹਾਂ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲੈਣਾ ਹੈ। ਪਾਲਕ ਪਨੀਰ ਮੈਂ ਇੱਥੇ ਸਰ੍ਹੋਂ ਦੇ ਸਾਗ ਵਿੱਚ ਬਣਾਉਣ ਜਾ ਰਹੀ ਹਾਂ। ਤੁਸੀਂ ਆਪਣੀ ਇੱਛਾ ਅਨੁਸਾਰ ਕੋਈ ਵੀ cooking ਆਇਲ ਲੈ ਸਕਦੇ ਹੋ, ਪਰ ਸਰ੍ਹੋਂ ਦੇ ਤੇਲ ਵਿੱਚ ਪਾਲਕ ਪਨੀਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹੁਣ ਮੈਂ ਅਦਰਕ, ਲਸਣ ਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਮੈਂ ਇੱਥੇ ਐਡ ਕਰ ਰਹੀ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕੱਚਾਪਨ ਨਿਕਲਣ ਤੱਕ ਫਰਾਈ ਕਰ ਲੈਣਾ ਹੈ। ਇਸ ਤੋਂ ਬਾਅਦ ਹੁਣ ਆਪਾਂ ਦੋ ਮੀਡੀਅਮ ਸਾਈਜ਼ ਦੇ ਕੱਟੇ ਹੋਏ ਪਿਆਜ਼ਾਂ ਨੂੰ ਵੀ ਇੱਥੇ ਐਡ ਕਰ ਦਿੰਦੇ ਹਾਂ ਤੇ ਇਸ ਨੂੰ ਡਾਰਕ ਬਰਾਊਨ ਹੋਣ ਤੱਕ ਆਪਾਂ ਇੱਥੇ ਪਕਾਉਣਾ ਹੈ।
ਪਿਆਜ਼ ਆਪਣੇ ਬਰਾਊਨ ਹੋ ਰਹੇ ਹਨ। ਮੇਰੇ ਖਿਆਲ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿੱਤਾ ਹੋਵੇਗਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਵੀ ਜ਼ਰੂਰ ਦਬਾ ਦਿੱਤਾ ਹੋਵੇਗਾ, ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਹੁਣ ਆਪਾਂ ਇੱਥੇ ਟਮਾਟਰ ਦੀ ਪਿਊਰੀ ਨੂੰ ਵੀ ਐਡ ਕਰ ਦੇਣਾ ਹੈ। ਆਪਣੇ ਪਿਆਜ਼ ਹੁਣ ਡਾਰਕ ਬਰਾਊਨ ਚੰਗੀ ਤਰ੍ਹਾਂ ਹੋ ਚੁੱਕੇ ਹਨ। ਇਸ ਨੂੰ ਵੀ ਆਪਾਂ ਹੁਣ ਤੜਕੇ ਨੂੰ ਮਿਕਸ ਕਰ ਦਿੰਦੇ ਹਾਂ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਵੀ ਫਰਾਈ ਕਰ ਲੈਂਦੇ ਹਾਂ। ਟਮਾਟਰਾਂ ਦੇ ਐਡ ਹੁੰਦੇ ਹੀ ਹੁਣ ਆਪਾਂ ਮਸਾਲਿਆਂ ਨੂੰ ਐਡ ਕਰ ਲੈਂਦੇ ਹਾਂ। ਸਭ ਤੋਂ ਪਹਿਲੇ ਮੈਂ ਇੱਥੇ ਇੱਕ ਚਮਚ ਨਮਕ ਦਾ ਐਡ ਕਰ ਰਹੀ ਹਾਂ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਨੂੰ ਲੈ ਲੈਣਾ ਹੈ। ਇਸ ਤੋਂ ਬਾਅਦ ਹੁਣ ਮੈਂ ਇੱਕ ਚਮਚ ਹੀ ਲਾਲ ਮਿਰਚਾਂ ਦਾ ਐਡ ਕੀਤਾ ਹੈ। ਇਹ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਲੈਣਾ ਹੈ। ਇੱਥੇ ਅੱਧਾ ਚਮਚ ਮੈਂ ਹਲਦੀ ਦਾ ਐਡ ਕਰ ਰਹੀ ਹਾਂ ਤੇ ਇੱਕ ਚਮਚ ਮੈਂ ਧਨੀਆ ਪਾਊਡਰ ਇੱਥੇ ਐਡ ਕਰ ਦਿੱਤਾ ਹੈ। ਤੇ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲੈਣਾ ਹੈ ਤੇ ਚੰਗੀ ਤਰ੍ਹਾਂ ਪਕਾ ਲੈਣਾ ਹੈ। ਇਹਨਾਂ ਨੂੰ ਆਪਾਂ ਢੱਕ ਕੇ ਹੁਣ ਪਕਾ ਲਵਾਂਗੇ। ਤੜਕੇ ਨੂੰ ਆਪਾਂ ਦੋ ਤੋਂ ਤਿੰਨ ਮਿੰਟ ਲਈ ਢੱਕ ਕੇ ਪਕਾ ਦੇਵਾਂਗੇ, ਜਦ ਤੱਕ ਕਿ ਤੇਲ ਨਾ ਛੁੱਟ ਜਾਵੇ। ਹੁਣ ਆਪਾਂ ਦੋ ਤੋਂ ਤਿੰਨ ਮਿੰਟ ਬਾਅਦ ਤੜਕੇ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਤੜਕੇ ਨੇ ਤੇਲ ਛੋੜ ਦਿੱਤਾ ਹੈ ਤੇ ਆਪਣਾ ਤੜਕਾ ਬਿਲਕੁਲ ਬਣ ਕੇ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਵਿੱਚ ਇੱਕ ਚਮਚ ਕਸੂਰੀ ਮੇਥੀ ਦਾ ਐਡ ਕਰ ਦੇਣਾ ਹੈ ਤੇ ਅੱਧਾ ਚਮਚ ਇੱਥੇ ਮੈਂ ਗਰਮ ਮਸਾਲੇ ਦਾ ਐਡ ਕਰ ਰਹੀ ਹਾਂ। ਇਹ ਆਪਣੇ ਪਾਲਕ ਪਨੀਰ ਨੂੰ ਬਹੁਤ ਹੀ ਵਧੀਆ ਬਣਾ ਦੇਣਗੇ। ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਕਿ ਪਾਲਕ ਪਨੀਰ ਕਿਸ ਕਿਸ ਦੀ ਫੇਵਰੇਟ ਸਬਜ਼ੀ ਹੈ ਤੇ ਤੁਸੀਂ ਵੀ ਇਸ ਤਰੀਕੇ ਨਾਲ ਪਾਲਕ ਪਨੀਰ ਜ਼ਰੂਰ ਬਣਾ ਕੇ ਟਰਾਈ ਕਰਨਾ। ਹੁਣ ਮੈਂ ਇੱਥੇ ਦੋ ਚਮਚ ਚਾਵਲ ਦੇ ਆਟੇ ਦੇ ਲਿੱਤੇ ਹਨ ਤੇ ਆਪਾਂ ਇਸ ਨੂੰ ਇੱਕ ਪੇਸਟ ਬਣਾ ਲੈਣਾ ਹੈ। ਇਸ ਵਿੱਚ ਮੈਂ ਹੁਣ ਥੋੜ੍ਹਾ ਜਿਹਾ ਪਾਣੀ ਐਡ ਕਰ ਰਹੀ ਹਾਂ ਤੇ ਆਪਾਂ ਇਸ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤਾਂ ਕਿ ਕੋਈ ਲੰਪਸ ਨਾ ਰਹਿਣ। ਇਸ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ ਹੈ ਤੇ ਇੱਕ ਪਤਲਾ ਜਿਹਾ ਬੈਟਰ ਤਿਆਰ ਕਰ ਲੈਣਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ ਦੀ ਕੰਸਿਸਟੈਂਸੀ ਵੀ ਤੁਸੀਂ ਦੇਖ ਸਕਦੇ ਹੋ। ਹੁਣ ਆਪਣਾ ਇਹ ਘੋਲ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਆਪਾਂ ਤੜਕਾ ਵੀ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਵਿੱਚ ਹੁਣ ਆਪਾਂ ਪਾਲਕ ਪਿਊਰੀ ਨੂੰ ਐਡ ਕਰ ਦਿੰਦੇ ਹਾਂ ਤੇ ਚੰਗੀ ਤਰ੍ਹਾਂ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ। ਤੁਸੀਂ ਪਾਲਕ ਦੇ ਕਲਰ ਨੂੰ ਵੀ ਦੇਖ ਸਕਦੇ ਹੋ। ਇੱਥੇ ਮੈਂ ਅੱਧਾ ਕੱਪ ਪਾਣੀ ਹੋਰ ਐਡ ਕਰ ਰਹੀ ਹਾਂ। ਤੁਸੀਂ ਆਪਣੇ ਹਿਸਾਬ ਨਾਲ ਪਾਣੀ ਨੂੰ ਐਡ ਕਰ ਲੈਣਾ ਹੈ, ਜਿਸ ਹਿਸਾਬ ਦੀ ਤੁਸੀਂ ਕੰਸਿਸਟੈਂਸੀ ਰੱਖਣੀ ਚਾਹੁੰਦੇ ਹੋ। ਹੁਣ ਮੈਂ ਇੱਥੇ ਚਾਵਲਾਂ ਦੇ ਆਟੇ ਵਾਲੇ ਮਿਕਸਚਰ ਨੂੰ ਇਸ ਵਿੱਚ ਐਡ ਕਰ ਰਹੀ ਹਾਂ। ਇਹ ਐਡ ਕਰਨ ਨਾਲ ਸਾਡੀ ਪਾਲਕ ਬਹੁਤ ਹੀ ਕਰੀਮੀ ਟੈਕਸਚਰ ਦੀ ਬਣ ਕੇ ਤਿਆਰ ਹੋਵੇਗੀ। ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਕਰੀਮ ਐਡ ਕਰਨ ਦੀ ਇੱਥੇ ਜ਼ਰੂਰਤ ਨਹੀਂ ਹੋਵੇਗੀ। ਹੁਣ ਸਾਡੇ ਸਾਰਾ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਹੁਣ ਆਪਾਂ ਇੱਥੇ ਪਨੀਰ ਵੀ ਐਡ ਕਰ ਲੈਂਦੇ ਹਾਂ। ਇੱਥੇ ਮੈਂ ਢਾਈ ਸੌ ਗ੍ਰਾਮ ਜਿੰਨਾ ਪਨੀਰ ਕੱਟ ਕੇ ਲੈ ਲਿਆ ਹੈ। ਤੁਸੀਂ ਚਾਹੋ ਤਾਂ ਇਹ ਪਨੀਰ ਨੂੰ ਫਰਾਈ ਵੀ ਕਰ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਸਿੰਪਲ ਤਰੀਕੇ ਨਾਲ ਹੀ ਪਨੀਰ ਨੂੰ ਇਸ ਵਿੱਚ ਐਡ ਕਰਨ ਜਾ ਰਹੀ ਹਾਂ। ਤੇ ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਹੁਣ ਮਿਕਸ ਕਰ ਲੈਂਦੇ ਹਾਂ ਤੇ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਇਸ ਨੂੰ ਆਪਾਂ ਹੁਣ ਦੋ ਮਿੰਟ ਤੱਕ ਹੋਰ ਪਕਾ ਲਵਾਂਗੇ ਤਾਂ ਕਿ ਸਾਡਾ ਚਾਵਲਾਂ ਵਾਲਾ ਮਿਕਸਚਰ ਵੀ ਤੇ ਪਨੀਰ ਵੀ ਚੰਗੀ ਤਰ੍ਹਾਂ ਪੱਕ ਜਾਣ। ਹੁਣ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਹਨ ਤੇ ਸਾਡਾ ਪਾਲਕ ਪਨੀਰ ਹੁਣ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ ਤੇ ਇਸ ਨੂੰ ਆਪਾਂ ਹੁਣ ਸਰਵਿੰਗ ਬਾਉਲ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਸਾਡਾ ਬਹੁਤ ਟੇਸਟੀ ਤੇ ਕਰੀਮੀ ਪਾਲਕ ਪਨੀਰ ਬਣ ਕੇ ਇੱਥੇ ਤਿਆਰ ਹੋ ਚੁੱਕਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਪਾਲਕ ਪਨੀਰ ਜ਼ਰੂਰ ਟਰਾਈ ਕਰਕੇ ਵੇਖੋ।
ਹੁਣ ਪਾਲਕ ਪਨੀਰ ਨੂੰ ਆਪਾਂ ਇੱਕ ਹੋਰ ਤੜਕਾ ਲਗਾ ਲੈਂਦੇ ਹਾਂ। ਇੱਥੇ ਮੈਂ ਤੜਕਾ ਪੈਨ ਵਿੱਚ ਸਰ੍ਹੋਂ ਦਾ ਤੇਲ ਲੈ ਲਿਆ ਹੈ ਤੇ ਸਰ੍ਹੋਂ ਦਾ ਤੇਲ ਹੁਣ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ ਤੇ ਹੁਣ ਮੈਂ ਇੱਥੇ ਕੱਟੇ ਹੋਏ ਲਸਣ ਨੂੰ ਇੱਥੇ ਐਡ ਕਰ ਰਹੀ ਹਾਂ ਤੇ ਇਸ ਨੂੰ ਹੁਣ ਆਪਾਂ ਗੋਲਡਨ ਬਰਾਊਨ ਹੋਣ ਤੱਕ ਪਕਾ ਲੈਣਾ ਹੈ। ਤੇ ਸੁੱਕੀਆਂ ਲਾਲ ਮਿਰਚਾਂ ਨੂੰ ਵੀ ਮੈਂ ਇੱਥੇ ਐਡ ਕਰ ਲਿੱਤਾ ਹੈ। ਫਲੇਮ ਨੂੰ ਆਪਾਂ ਹੁਣ ਬੰਦ ਕਰ ਦਿੰਦੇ ਹਾਂ। ਚੰਗੀ ਤਰ੍ਹਾਂ ਆਪਣਾ ਇਹ ਤੜਕਾ ਹੁਣ ਪੱਕ ਚੁੱਕਾ ਹੈ ਤੇ ਲਾਸਟ ਵਿੱਚ ਹੁਣ ਆਪਾਂ ਇੱਥੇ ਇੱਕ ਚਮਚ ਦੇਗੀ ਮਿਰਚ ਦਾ ਐਡ ਕਰ ਲੈਣਾ ਹੈ। ਦੇਗੀ ਮਿਰਚ ਐਡ ਕਰਨ ਨਾਲ ਪਾਲਕ ਪਨੀਰ ਦੀ ਰੰਗਤ ਬਹੁਤ ਹੀ ਵਧੀਆ ਤਿਆਰ ਹੋ ਜਾਵੇਗੀ। ਖਾਣ 'ਚ ਤਾਂ ਪਾਲਕ ਪਨੀਰ ਟੇਸਟੀ ਹੈ ਹੀ, ਤਾਂ ਦੇਖ ਕੇ ਹੀ ਆਪਾਂ ਕਹਿ ਸਕਦੇ ਹਾਂ ਕਿ ਪਾਲਕ ਪਨੀਰ ਬਹੁਤ ਹੀ ਵਧੀਆ ਬਣ ਕੇ ਸਾਡਾ ਤਿਆਰ ਹੋ ਚੁੱਕਾ ਹੈ। ਜੇਕਰ ਤੁਹਾਨੂੰ ਪਾਲਕ ਪਨੀਰ ਦੀ ਰੈਸਪੀ ਵਧੀਆ ਲੱਗੀ ਹੈ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।